ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Mera Pind Mere Khet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ। ਜਿਹੋ ਜਿਹਾ ਮੌਸਮ, ਜਿਹੋ ਜਿਹੀ ਫਸਲ, ਉਹੋ ਜਿਹੇ ਮਾਹਰ ਅਸੀਂ ਸੱਦ ਲਈਦੇ ਆ। ਤੇ ਅੱਜ ਜਿਹੜੇ ਮਾਹਰ ਆਉਣਗੇ ਉਹ ਵੀ ਆਪਣੇ ਆਪ 'ਚ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਲਓ ਆ ਹੀ ਗਏ ਕਿ ਆ ਜਾਓ, ਆ ਜਾਓ, ਆ ਜਾਓ, ਲੰਘੇ ਰਿਆੜ ਸਾਹਿਬ। ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ। ਡਾਕਟਰ ਸਾਹਿਬ ਆਓ, ਇੱਧਰ ਆਓ, ਆਓ, ਬੈਠੋ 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 ਰਿਆੜ ਸਾਹਿਬ।
ਬੈਠੇ ਜੀ,
ਆਹ ਲਾਓ ਡੇਰੇ, ਬੈਠੋ ਜੀ ਡਾਕਟਰ ਸਾਹਿਬ।
ਲਾਲੇ ਜੀ, ਤੇਜਪਾਲ ਜੀ, ਬਹੁਤ ਵਧੀਆ ਜੀ।
ਹੋਰ ਸੁਣਾਓ ਕਿਵੇਂ ਹੋ? ਠੀਕ ਠਾਕ ਹੋ? ਬਹੁਤ ਵਧੀਆ। ਤੇ ਸਾਡਾ ਤੁਸੀਂ ਉਹ ਤੋਂ ਵੀ ਵੱਧ ਵਧੀਆ ਕਰਤਾ, ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ ਤੇ ਹੈ।
ਬਿਲਕੁਲ ਜੀ ਜਨਾਬ, ਤੁਸੀਂ ਕਿਹਾ ਵੀ ਮੌਸਮ ਚੱਲ ਰਿਹਾ ਤੇ ਟੌਪਿਕ ਵੀ ਕਹਿੰਦੇ ਤੁਸੀਂ ਬਹੁਤ ਵਧੀਆ ਚੁਣਿਆ ਤੇ ਡਾਕਟਰ ਸਾਹਿਬ ਨੂੰ ਲੈ ਕੇ ਆਏ ਹੋ।
ਆਹ ਆ ਦੇ ਚੰਗਾ
ਅਸੀਂ ਡਾਕਟਰ ਸਾਹਿਬ ਨੂੰ ਲੈ ਆਂਦਾ ਫਿਰ। ਹਾਂ,
ਜੈ ਹਿੰਦ ਜੀ।
ਕੀਤਾ, ਬਰਸਾਤਾਂ ਦੇ ਮੌਸਮ 'ਚ ਡਾਕਟਰ ਸਾਹਿਬ ਨੂੰ ਨਾਲ ਲੈ ਕੇ ਪਹੁੰਚ ਗਏ ਤੁਸੀਂ।
ਬਿਲਕੁਲ ਜੀ,
ਅੱਛਾ, ਪਹਿਲਾਂ ਆਪਾਂ ਰਸਮ ਪੂਰੀ ਕਰ ਲਈਏ, ਬਾਕੀ ਗੱਲਾਂ ਬਾਤਾਂ ਤੇ ਹੋ ਹੀ ਜਾਣੀ ਹੈ।
ਹਾਂਜੀ, ਹਾਂ।
ਹਾਂ
ਡਾਕਟਰ ਗੁਰਤੇਗ ਸਿੰਘ ਜੀ ਉੱਪਲ, ਜੋ ਫਲ ਵਿਗਿਆਨ ਵਿਭਾਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 'ਚ ਸੇਵਾ ਨਿਭਾ ਰਹੇ ਨੇ।
ਜੀ, ਬਹੁਤ ਵਧੀਆ
ਤੇ ਤੇਜਪਾਲ ਜੀ, ਬੜਾ ਲੰਬਾ ਤਜਰਬਾ ਡਾਕਟਰ ਸਾਹਿਬ ਦਾ, ਵੱਖ-ਵੱਖ PAU ਦੇ ਜਿਹੜੇ ਸਟੇਸ਼ਨ ਆ ਉਹਨਾਂ ਤੇ ਡਾਕਟਰ ਸਾਹਿਬ ਨੇ ਕਾਫੀ ਲੰਬਾ ਸਮਾਂ ਨੌਕਰੀ ਜਿਹੜੀ ਆ ਉਹ ਕੀਤੀ ਆ।
ਜੀ। ਆਹ ਕੀਤੀ ਆ ਜੀ। ਆਇਆਂ ਨੂੰ ਡਾਕਟਰ ਸਾਹਿਬ, ਹੈ ਫਲਾਂ ਦੇ ਮਾਹਰੋਂ, ਮਿੱਠੀਆਂ ਮਿੱਠੀਆਂ ਗੱਲਾਂ ਕਰਾਂਗੇ ਤੁਹਾਡੇ ਨਾਲ।
ਜੀ ਹਿੰਦ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ, ਹਾਂ, ਮੌਸਮ ਚੱਲਦਾ ਪਿਆ ਜੀ ਅੰਬਾਂ ਦਾ।
ਆ ਨਾਲੇ ਮੌਸਮ ਚੱਲਦਾ ਪਿਆ ਹੈ।
ਹੂੰ
ਆ ਤੇ ਇਦਾਂ ਆ ਰਿਆੜ ਸਾਹਿਬ, ਇਹਦਾ ਲਾਹਾ ਥੋੜਾ ਜਿਹਾ ਤੇ ਅਸੀਂ ਲੈ ਲਿਆ, ਕੁਝ ਬੂਟੇ ਤਾਂ ਇਧਰੋਂ ਉਧਰੋਂ ਕਰਕੇ ਲਵਾਤੇ ਆ, ਉਹਦੇ ਜੰਗਲੇ ਵੀ ਲਾਤੇ ਅਸੀਂ, ਤਾਂ ਕਿ ਉਹ ਜਦੋਂ ਤੱਕ ਛੋਟੇ ਆ ਪਸ਼ੂਆਂ ਤੋਂ ਬਚੇ ਰਹਿਣ।
ਹੂੰ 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 ਹਾਂ, ਬਚੇ ਰਹਿਣ।
ਹੁਣ ਤੁਹਾਡੀ ਇੱਕ ਡਿਊਟੀ ਲਾਉਣੀ ਆ ਵੀ ਥੋੜੇ ਜਿਹੇ ਬੂਟੇ ਸਾਨੂੰ ਹੋਰ ਇਧਰੋਂ ਉਧਰੋਂ ਪ੍ਰਬੰਧ ਕਰਕੇ ਦਿਓ ਹੁਣ।
ਦੇਖੋ ਤੇਜਪਾਲ ਜੀ, ਤੁਸੀਂ ਤਾਂ ਆਪਣੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਕੋਈ ਜਗ੍ਹਾ ਵੀ ਨਹੀਂ ਛੱਡੀ। ਤੁਸੀਂ ਉਹ ਪੰਚਾਇਤ ਵਾਲੀ ਜਗ੍ਹਾ ਜਿਹੜੀ ਸੀ ਉੱਥੇ ਵੀ ਤੁਸੀਂ ਬਹੁਤ ਬੂਟੇ ਲਾਤੇ, ਤੇ ਹੋਰ ਹੁਣ ਕਿੰਨੇ ਕੁ ਬੂਟੇ ਚਾਹੀਦੇ ਆ?
ਆਹ ਜੀ, ਨਹੀਂ ਚਾਹੀਦੇ ਆ। ਦੇਖੋ ਇਸ ਵੇਲੇ ਉਹ ਕਹਿੰਦੇ ਆ ਨਾ ਪੰਜਾਬ ਦੇ ਵਿੱਚ ਜਿਹੜਾ ਜੰਗਲ ਆ ਉਹ ਤਾਂ ਕੁਝ ਵੀ ਨਹੀਂ ਰਹਿ ਗਿਆ।
ਹੂੰ ਹੂੰ
ਕਹਿੰਦੇ ਆ ਵੀ 6% ਆ, ਜਦ ਕਿ ਕਈ ਕਹੀ ਜਾਂਦੇ 4% ਹੀ ਰਹਿ ਗਿਆ। ਚਾਹੀਦਾ ਸਾਨੂੰ 30% ਤੋਂ ਵੀ ਉੱਪਰ ਆ।
ਬਿਲਕੁਲ ਗੱਲ ਤੁਸੀਂ ਬਹੁਤ ਵਧੀਆ ਕੀਤੀ ਆ, ਪਰ ਜਿਵੇਂ ਹੁਣ ਤੁਹਾਡੇ 'ਚ ਇੰਨੀ ਉਤਸੁਕਤਾ ਕਿ ਤੁਸੀਂ ਇੰਨੇ ਬੂਟੇ ਲੈ ਕੇ ਲਾ ਕੇ ਵੀ ਅਜੇ ਕਹੀ ਜਾਂਦੇ ਹੋਰ ਬੂਟੇ ਦੇ ਦਿਓ, ਤੇ ਜੇ ਕਿਤੇ ਤੁਹਾਡੇ ਵਰਗੇ ਸਾਰੇ ਹੋਣ ਪਿੰਡ ਦੀਆਂ ਪੰਚਾਇਤਾਂ ਤੇ ਹੋਰ ਲੋਕ ਜਿਹੜੇ ਨੇ ਜਿੱਥੇ ਸਾਂਭਲਾਟ ਜ਼ਮੀਨ ਪਈ ਆ ਉੱਥੇ ਜੇ ਕਿਤੇ ਜ਼ਿੰਮੇਵਾਰੀ ਆਪਾਂ ਲੈ ਲਈਏ ਤੇ ਇੱਕ ਇੱਕ ਬੂਟਾ ਵੀ ਲਾਉਣ ਲੱਗ ਜਾਈਏ, ਥੋੜੀ ਪਾਪੂਲੇਸ਼ਨ ਆਪਣੀ, ਤੇ ਨਾਲੇ ਉਹਨੂੰ ਪਾਲੀਏ।
ਹੈ ਆਹ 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 ਹੂੰ ਆਹ ਹੂੰ ਆ ਨਹੀਂ, ਸਾਰਿਆਂ ਨੂੰ ਲਾਉਣਾ ਚਾਹੀਦਾ। ਜਿਹੜੀ ਆਹ ਤੁਸੀਂ ਗੱਲ ਕੀਤੀ ਨਾ ਪਾਲੀਏ, ਆਪਾਂ ਲਾ ਲਈਦਾ ਹੈ, ਮੁੜ ਕੇ ਪਸ਼ੂ ਮੂੰਹ ਮਾਰ ਗਏ ਹੈ, ਕੁਝ ਹੋਰ ਹੋ ਗਿਆ, ਗਾਹਾਂ ਮੀਂਹ ਨਹੀਂ ਪੈਣੇ, ਸੁੱਕ ਗਿਆ।
ਹੂੰ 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 ਬਹੁਤ ਜ਼ਰੂਰੀ ਜੀ, ਬਹੁਤ ਜ਼ਰੂਰੀ, ਉਹਦੇ ਬਗੈਰ ਕੋਈ ਫਾਇਦਾ ਨਹੀਂ ਜੀ।
ਉਹਦੀ ਦੇਖਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ ਨਾ।
ਹੁਣ ਤੁਸੀਂ ਇੰਨਾ ਬੂਟਾ ਲਾਇਆ, ਸਾਰੇ ਮੈਨੂੰ ਪਤਾ ਵੀ ਪਾਲ ਲੈਣੇ ਤੁਸੀਂ।
ਆ ਨਹੀਂ ਤਾਂ ਭਾਈ ਨਹੀਂ, ਸਾਡੇ ਮੁੰਡੇ ਪਿੰਡ ਦੇ ਜਿਹੜੇ ਆ ਬਹੁਤ ਉਤਸ਼ਾਹਿਤ ਆ, ਉਹ ਹਮੇਸ਼ਾ ਹੀ ਜਿਹੜੇ ਆ ਕੰਮ ਕਰਦੇ ਆ, ਉਹ ਫਿਰ ਸਿਰੇ ਚਾੜ ਕੇ ਹਟਦੇ ਆ।
ਹੂੰ ਦੇਖੋ ਜੀ, ਨੌਜਵਾਨ ਜਦੋਂ ਇਹੋ ਜਿਹੇ ਕੰਮਾਂ ਦੇ ਪਿੱਛੇ ਪੈ ਜਾਣ ਨਾ ਤੇ ਬਹੁਤ ਵਧੀਆ ਹੁੰਦਾ।
ਹੂੰ
ਔਰ ਪਿੰਡ ਦੇ ਵਿੱਚ ਸਾਰੇ ਇਹੋ ਜਿਹੇ ਕਾਰਜ ਜਿਹੜੇ ਆ ਉਹ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੋ ਗਏ।
ਨਹੀਂ ਤਾਂ ਕਹਿੰਦੇ ਵੀ ਜਿੱਦਾਂ ਅੱਗੇ ਇੱਕ ਵਾਰੀ ਗੱਲ ਕਰਦੇ ਸੀ ਵੀ ਪਾਣੀ ਜਿਹੜਾ ਨਾ ਬੋਤਲਾਂ 'ਚ ਵਿਕਣਾ, ਤੇ ਉਹ ਸਮਾਂ ਆ ਗਿਆ।
ਹੂੰ ਹੂੰ
ਕਿਤੇ ਇਦਾਂ ਨਾ ਹੋਵੇ ਕਿਤੇ ਆਕਸੀਜਨ ਦੇ ਵੀ ਨਿੱਕੇ ਨਿੱਕੇ ਸਿਲੰਡਰ ਹੁਣ ਆਪਾਂ ਜੇਬ 'ਚੋਂ ਕੱਢੀਏ, ਸਾਹ ਜਿਹਾ ਲੈ ਕੇ ਫਿਰ ਤੁਰ ਪਿਆ ਕਰੀਏ।
ਤੇ ਮਹਾਰਾਜ ਆ ਕਰੋਨਾ ਵੇਲੇ ਵਿਕੇ ਹੀ ਆ, ਉਹਨੂੰ ਯਾਦ ਰੱਖਣਾ ਚਾਹੀਦਾ ਸਾਰੀਆਂ ਚੀਜ਼ਾਂ ਨੂੰ ਵੀ ਵਾਤਾਵਰਨ ਜਿਹੜਾ ਨੰਬਰ 1 ਤੇ ਆ, ਤੇ ਵਾਤਾਵਰਨ ਜਿਹੜਾ ਉਹ ਤਾਂ ਹੀ ਸਾਫ਼ ਤੇ ਵਧੀਆ ਮਿਲਣਾ ਜਦੋਂ ਤੁਹਾਡੇ ਘਰ ਦੇ ਆਲੇ ਦੁਆਲੇ ਪੰਜ ਚਾਰ ਦਰਖਤ ਹੋਣਗੇ, ਤੇ ਜੇ ਆਪ ਲਾਏ ਹੋਣਗੇ ਤਾਂ ਮਜ਼ਾ ਆ ਜੂ।
ਆਹ ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਲੱਗੇ। ਹਾਂ ਦੇਖੋ, ਨਹੀਂ ਉਹ ਤਾਂ ਦੇਖੋ ਖੁਸ਼ੀ ਬੜੀ ਦਿੰਦੇ ਆ ਹੈ, ਜਦੋਂ ਜਦੋਂ ਦਰਖਤ ਪਲਦਾ ਤੇ ਖੁਸ਼ੀ ਬੜੀ ਹੁੰਦੀ ਆ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਹਾਂ, ਖੁਸ਼ੀ ਇੱਕ ਗੱਲ ਉਹਦੀ ਹੋਰ ਵੀ ਹੁੰਦੀ ਆ, ਜਦੋਂ ਸਬਜ਼ੀਆਂ ਲਾਹ ਕੇ ਆਈਦੀਆਂ ਨਾ ਮੰਡੀ, ਚਾਰ ਪੈਸੇ ਜਦੋਂ ਬੋਝੇ ਚ ਆਉਂਦੇ ਆ, ਆ ਫੇਰ ਬੜੀ ਖੁਸ਼ੀ ਹੁੰਦੀ, ਫੇਰ ਉੜਦੇ ਆਈਦਾ ਘਰ ਨੂੰ।
ਹਾਂ, ਚਾਰ ਪੈਸੇ ਜਦੋਂ ਜੇਬ ਚ ਆਉਂਦੇ ਆ। ਹਾਂ, ਮੰਡੀਆਂ ਦੇ ਭਾਅ ਇਹ ਲੱਗਦੇ ਆ।
ਮੰਡੀਆਂ ਦੇ ਭਾਅ ਅੱਜ ਕਹੋ ਤਾਂ ਸੁਣਾਈਏ।
ਸੁਣਾਓ ਜੀ, ਸੁਣਾਓ ਜੀ।
ਆਹ ਮੰਡੀਆਂ ਦੇ ਭਾਅ ਅੱਜ ਰਿਆੜ ਸਾਹਿਬ ਇੱਦਾਂ ਰਹੇ ਆ। ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਜੀ 500 ਰੁਪਏ ਕੁਇੰਟਲ, ਖੰਨਾ 1000 ਰੁਪਏ, ਫਾਜ਼ਿਲਕਾ 2000 ਰੁਪਏ, ਬੁਢਲਾਡਾ 900 ਰੁਪਏ, ਲੁਧਿਆਣਾ 650 ਰੁਪਏ ਕੁਇੰਟਲ ਤੇ ਰਈਆ 1800 ਰੁਪਏ ਫੀ ਕੁਇੰਟਲ ਅੱਜ ਆਲੂ ਦਾ ਭਾਅ ਰਿਹਾ।
ਹਾਂਜੀ।
ਪਿਆਜ਼ 1200 ਨੂੰ ਵਿਕਿਆ ਜਲੰਧਰ ਜੀ, 1500 ਖੰਨਾ, ਫਾਜ਼ਿਲਕਾ 2500 ਰੁਪਏ ਕੁਇੰਟਲ, ਬੁਢਲਾਡਾ 1500, 1200 ਨੂੰ ਪਿਆਜ਼ ਅੱਜ ਵਿਕਿਆ ਲੁਧਿਆਣਾ, ਰਈਆ 2200 ਰੁਪਏ ਫੀ ਕੁਇੰਟਲ ਅੱਜ ਪਿਆਜ਼ ਦਾ ਭਾਅ ਰਿਹਾ।
ਹੂੰ ਹਾਂਜੀ। ਹੂੰ ਹਾਂਜੀ।
ਟਮਾਟਰ ਜਲੰਧਰ 2000 ਰੁਪਏ, ਖੰਨਾ 1800, ਫਾਜ਼ਿਲਕਾ 3000 ਰੁਪਏ, ਬੁਢਲਾਡਾ 1800 ਰੁਪਏ, ਲੁਧਿਆਣਾ 1900 ਰੁਪਏ ਤੇ ਰਈਆ ਟਮਾਟਰ ਅੱਜ 3000 ਰੁਪਏ ਫੀ ਕੁਇੰਟਲ ਵਿਕਿਆ ਜੀ।
ਹਾਂਜੀ। ਹਾਂਜੀ।
ਬੈਂਗਣ 2500 ਨੂੰ ਰਿਆੜ ਸਾਹਿਬ ਵਿਕਿਆ ਜਲੰਧਰ, 1800 ਨੂੰ ਖੰਨਾ, 2000 ਫਾਜ਼ਿਲਕਾ, 1500 ਰੁਪਏ ਕੁਇੰਟਲ ਵਿਕਿਆ ਬੁਢਲਾਡਾ, 1300 ਨੂੰ ਲੁਧਿਆਣਾ ਤੇ ਰਈਆ 2700 ਰੁਪਏ ਫੀ ਕੁਇੰਟਲ ਬੈਂਗਣ ਦਾ ਭਾਅ ਰਿਹਾ।
ਹਾਂਜੀ।
ਭਿੰਡੀ ਜਲੰਧਰ 1500, ਖੰਨਾ 1600, ਫਾਜ਼ਿਲਕਾ 3500 ਰੁਪਏ, ਬੁਢਲਾਡਾ 2000 ਰੁਪਏ, ਲੁਧਿਆਣਾ 2100 ਰੁਪਏ ਤੇ ਰਈਆ 3000 ਰੁਪਏ ਕੁਇੰਟਲ ਭਿੰਡੀ ਦਾ ਭਾਅ ਰਿਹਾ।
ਹਾਂਜੀ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਵਾਹ ਜੀ।
ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲਾਂ।
ਹੂੰ
ਡਾਕਟਰ ਸਾਹਿਬ, ਜਿੱਦਾਂ ਕਿ ਰਿਆੜ ਸਾਹਿਬ ਨੇ ਦੱਸਿਆ ਬਈ ਫਲਾਂ ਦੇ ਮਾਹਰ ਹੋ, ਬਾਗਾਂ ਦੀਆਂ ਗੱਲਾਂ ਕਰਾਂਗੇ।
ਹੂੰ
ਸੋ ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈ ਤੁਹਾਡੇ ਨਾਲ ਗੱਲਬਾਤ ਦਾ ਉਹ ਹੈ ਜੀ ਬਰਸਾਤਾਂ ਦੌਰਾਨ ਤੇ ਬਰਸਾਤਾਂ ਤੋਂ ਬਾਅਦ ਬਾਗਾਂ ਦੀ ਸੰਭਾਲ।
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ 0181 281 4261 ਤੇ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਵੈਸੇ ਤਾਂ ਕਹਿੰਦੇ ਆ ਵੀ ਪਾਣੀ ਜਿਹੜਾ ਆ, ਪਾਣੀ ਪਹਿਲਾ ਜੀਓ ਹੈ ਸਾਰਾ ਹੀ, ਪਾਣੀ ਤੋਂ ਬਿਨਾਂ ਕੁਝ ਵੀ ਨਹੀਂ ਦੁਨੀਆ 'ਚ। ਤੇ ਬਾਗਾਂ ਦੀ ਜਦੋਂ ਆਪਾਂ ਗੱਲ ਕਰਦੇ ਆ, ਬਰਸਾਤਾਂ 'ਚ ਤੇ ਪਾਣੀ ਬਹੁਤ ਬਰਸਦਾ। ਇਹ ਦੱਸੋ ਇਹ ਬਾਗਾਂ ਲਈ ਇਹ ਲਾਹੇਵੰਦ ਹੈ? ਜੇ ਲਾਹੇਵੰਦ ਹੈ ਤਾਂ ਕਿੱਦਾਂ ਹੈ, ਤੇ ਜੇ ਕੋਈ ਨੁਕਸਾਨ ਵੀ ਕਰਦਾ ਹੈ ਤੇ ਉਹ ਕਿੱਦਾਂ ਕਰਦਾ ਹੈ?
ਕਿੱਦਾਂ ਕਰ?
ਦੇਖੋ, ਪਾਣੀ ਪਹਿਲਾਂ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ, ਗੁਰਬਾਣੀ ਦਾ ਫਰਮਾਨ ਹੈ।
ਬਿਲਕੁਲ ਜੀ। ਆਹ
ਤੇ ਪਾਣੀ ਤੇ ਬਿਨਾਂ ਤਾਂ ਮੈਂ ਕਹਿੰਦਾ ਵੀ ਨਾ ਜੀਵ ਜੰਤ ਹੈ, ਨਾ ਸਾਡੀ ਬਨਸਪਤੀ ਹੈ।
ਆਹ ਬਿਲਕੁਲ ਜੀ।
ਦੇਖੋ, ਪਾਣੀ ਸਾਡੀ ਲੋੜ ਹੈ, ਪਰ ਜਦੋਂ ਪਾਣੀ ਬਾਗਾਂ ਦੇ ਵਿੱਚ ਖੜ ਜਾਂਦਾ ਹੈ ਤਾਂ ਉਦੋਂ ਫਿਰ ਕੀ ਹੁੰਦਾ ਹੈ ਕਿ ਬਹੁਤ ਸਾਰਾ ਤਰ੍ਹਾਂ ਦੀਆਂ ਬਿਮਾਰੀਆਂ ਆ ਜਾਂਦੀਆਂ।
ਆਹ
ਖਾਸ ਕਰਕੇ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਕਿ ਫਲਾਂ ਦਾ ਕੇਰਾ ਸ਼ੁਰੂ ਹੋ ਜਾਂਦਾ, ਫਲ ਪਾਟਣੇ ਸ਼ੁਰੂ ਹੋ ਜਾਂਦੇ ਆ।
ਆਹ ਜੀ।
ਪਰ ਇਹ ਉਹਨਾਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਹੁੰਦਾ ਜਿਹੜੀਆਂ ਥੋੜ੍ਹੀਆਂ ਜਿਹੀਆਂ ਭਾਰੀਆਂ ਜ਼ਮੀਨਾਂ ਹੁੰਦੀਆਂ। ਜਿਹੜੀਆਂ ਰੇਸਲੀਆਂ ਜ਼ਮੀਨਾਂ ਉਹਨਾਂ 'ਚ ਤਾਂ ਪਾਣੀ ਜਿਵੇਂ ਆਪਾਂ ਦੇਖਦੇ ਹਾਂ ਕਿ ਲੰਘ ਜਾਂਦਾ, ਤੇ ਉਹਨਾਂ ਦੇ ਵਿੱਚ ਜਿਹੜੀ ਆਪਾਂ ਵਿਉਂਤਬੰਦੀ ਅੱਗੇ ਜਾ ਕੇ ਗੱਲ ਕਰਾਂਗੇ ਕਿਹੜੀ ਕਰੀਏ, ਪਰ ਮੋਟੇ ਤੌਰ ਤੇ ਜਦੋਂ ਪਾਣੀ ਜ਼ਿਆਦਾ ਬਾਗਾਂ 'ਚ ਭਰ ਜਾਂਦਾ ਤਾਂ ਕਈ ਤਰ੍ਹਾਂ ਦੀਆਂ ਉੱਲੀਆਂ, ਕਈ ਤਰ੍ਹਾਂ ਦੇ ਕੇਰੇ, ਕਈ ਤਰ੍ਹਾਂ ਦੇ ਫਲ ਫਟਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ। ਹੂੰ ਆਹ
ਉਸ ਤਰੀਕੇ ਨਾਲ ਫਿਰ ਸਾਡੇ ਜਿਹੜੇ ਵਪਾਰਕ ਪੱਧਰ ਤੇ ਫਲ ਬਾਗ ਲੱਗੇ ਹੋਏ ਆ, ਉੱਥੇ ਸਾਨੂੰ ਨੁਕਸਾਨ ਝੱਲਣਾ ਪੈ ਜਾਂਦਾ ਸੀ।
ਹੂੰ ਚੱਲਣਾ ਪੈ
ਬਿਲਕੁਲ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਬੜੀ ਵਧੀਆ ਗੱਲ ਜਿਹੜੀ ਤੁਸੀਂ ਕੀਤੀ ਆ, ਔਰ ਤੇਜਪਾਲ ਜੀ ਵੀ ਗੱਲ ਕਰ ਰਹੇ ਸੀ ਵੀ ਪਾਣੀ ਦੇ ਬਗੈਰ ਤਾਂ ਕੁਝ ਨਹੀਂ।
ਆਹ
ਮੰਨ ਲਓ ਕਿ ਜਿੱਦਾਂ ਹੁਣ ਪਾਣੀ ਬਰਸਾਤਾਂ ਜਿੱਦਾਂ ਹੋ ਰਹੀਆਂ ਨੇ, ਇਹਨਾਂ ਬਰਸਾਤਾਂ ਦੇ ਵਿੱਚ ਜੇ ਬਾਗ ਦੇ ਵਿੱਚ ਕੋਈ ਕਮਰਸ਼ੀਅਲ ਬਾਗ ਲੈਣਾ ਜਾਂ ਕੋਈ ਵੀ ਬਾਗ ਹੋਵੇ, ਉਹ 'ਚ ਪਾਣੀ ਭਰ ਜਾਵੇ ਤੇ ਉਹਦਾ ਪ੍ਰਬੰਧ ਆਪਾਂ ਕਿਵੇਂ ਕਰਨਾ ਕਿ ਆਪਣੇ ਨੁਕਸਾਨ ਨਾ ਬਾਗ ਦਾ ਹੋਵੇ?
ਦੇਖੋ ਰਿਆੜ ਸਾਹਿਬ, ਬਹੁਤ ਵਧੀਆ। ਆਮ ਤੌਰ ਤੇ ਬਰਸਾਤਾਂ ਦੇ ਵਿੱਚ ਬਾਗਾਂ 'ਚ ਪਾਣੀ ਖੜ ਜਾਂਦਾ ਹੈ, ਤੇ ਉਸ ਦੀ ਵਿਉਂਤਬੰਦੀ ਲਈ ਮੈਂ ਕਿਸਾਨ ਵੀਰਾਂ ਨੂੰ, ਖਾਸ ਕਰਕੇ ਬਾਗਬਾਨਾਂ ਨੂੰ ਸੁਨੇਹਾ ਦੇਣਾ ਚਾਹੂੰਗਾ ਕਿ ਜਿਹੜਾ ਨਿਮਾਣ ਵਾਲਾ ਪਾਸਾ ਹੁੰਦਾ ਸਾਡਾ, ਉੱਥੇ ਜੇ ਆਪਾਂ ਵੱਡੀਆਂ ਖਾਲੀਆਂ ਕੱਢ ਦਈਏ, ਬਾਅਦ ਦੇ ਵਿੱਚ ਆਪਾਂ ਬਰਸਾਤ ਖਤਮ ਹੋਣ ਤੋਂ ਬਾਅਦ ਚਾਹੇ ਬੰਦ ਵੀ ਕਰ ਦਈਏ, ਤਾਂ ਉਹਨਾਂ ਖਾਲਾਂ ਦੇ ਵਿੱਚ ਜੇ ਪਾਣੀ ਚਲੇ ਜਾਊਗਾ, ਨਾਲੇ ਤਾਂ ਸਾਡਾ ਪਾਣੀ ਆਪਣੇ ਕੋਲ ਰਹਿ ਜਾਊਗਾ, ਆਪਣੇ ਖੇਤ 'ਚ ਰਹਿ ਜਾਊਗਾ, ਨਾਲੇ ਉਹ ਬੂਟਿਆਂ ਤੋਂ ਪਾਣੀ ਬੇਲੋੜਾ ਪਾਣੀ ਹੈ ਜਿਹੜਾ, ਉਹ ਸਾਡੇ ਬੂਟੇ ਬਿਮਾਰੀਆਂ ਦਾ ਸ਼ਿਕਾਰ ਨਹੀਂ ਹੋਣਗੇ।
ਹਾਂਜੀ। ਹੂੰ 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 ਬਿਲਕੁਲ। ਹੂੰ ਹੂੰ
ਬੜਾ ਸੌਖਾ ਤਰੀਕਾ ਹੈ, ਜਿਹੜਾ ਬਾਗ ਨਿਮਾਣ ਵਾਲੇ ਪਾਸੇ ਹੈ ਆਪਾਂ ਉੱਥੇ ਇੱਕ ਬੜੀ ਖਾਲ ਕੱਢ ਦਈਏ ਤੇ ਸੌਖਾ ਸਾਡਾ ਪਾਣੀ ਵੀ ਆਪਣੇ ਘਰ ਰਹਿ ਗਿਆ ਸਾਡੇ ਖੇਤਾਂ 'ਚ, ਦੂਜਾ ਸਾਡੇ ਬਾਗ ਪਾਣੀ ਤੋਂ ਬਚ ਗਏ,
ਹੂੰ ਬਿਲਕੁਲ, ਬਚ ਗਏ ਜੀ, ਬਿਲਕੁਲ।
ਬਚ ਗਿਆ, ਜੀਰ ਗਿਆ ਪਾਣੀ, ਨਾਲੇ ਜ਼ਮੀਨ 'ਚ ਚਲੇ ਗਿਆ।
ਆਹ ਨਾ ਉੱਥੇ ਰਹਿ ਗਿਆ।
ਉੱਥੇ ਰਹਿ ਗਿਆ।
ਹਾਂ।
ਹੂੰ
ਅੱਛਾ ਡਾਕਟਰ ਸਾਹਿਬ, ਜਦੋਂ ਤੁਸੀਂ ਵਿਉਂਤਬੰਦੀ ਦੀ ਥੋੜ੍ਹੀ ਜਿਹੀ ਗੱਲ ਕਰਦੇ ਸੀ ਪਹਿਲਾਂ ਵੀ ਵਿਉਂਤਬੰਦੀ 'ਚ ਆਪਾਂ ਗੱਲ ਕਰਾਂਗੇ, ਇਹ ਚੀਜ਼ਾਂ ਜਿਹੜੀਆਂ ਤੁਸੀਂ ਹੁਣ ਦੱਸਦੇ ਹੋ, ਇਹ ਆਪਾਂ ਨੂੰ ਪਹਿਲੇ ਹੀ ਸੋਚ ਕੇ ਹੀ ਮਤਲਬ ਜ਼ਮੀਨ ਦਾ ਪੱਧਰ ਕਿੱਧਰਲੇ ਪਾਸੇ ਨੂੰ ਨਿਵਾਣ ਹੈ, ਉਹ ਸਾਰਾ ਕੁਝ ਦੇਖਣਾ ਚਾਹੀਦਾ। ਤੇ ਜਿਹੜਾ ਬਾਗ ਆ ਉਹ ਆਪਾਂ ਜਦੋਂ ਬੈੱਡ ਬਣਾ ਕੇ, ਜਿੱਦਾਂ ਆਪਾਂ ਹੋਰ ਫਸਲਾਂ ਵੀ ਕਈ ਬੈੱਡਾਂ ਤੇ ਲਾਉਂਦੇ ਆ, ਇਹਦਾ ਵੀ ਕੁਝ ਇਦਾਂ ਦਾ ਪ੍ਰਬੰਧ ਕਰਨਾ ਚਾਹੀਦਾ ਵੀ ਆਪਾਂ ਬੈੱਡਾਂ ਤੇ ਲਾ ਲਈਏ, ਇਹਨੂੰ ਕੋਈ ਫਾਇਦਾ ਹੁੰਦਾ ਜੀ ਉਹਦਾ?
ਦੇਖੋ, ਬਹੁਤ ਵਧੀਆ ਤੁਸੀਂ ਸਵਾਲ ਕੀਤਾ, ਕਿਉਂਕਿ ਅਸੀਂ ਦੇਖਦੇ ਹਾਂ ਕਈ ਵਾਰ ਬਾਗਾਂ ਦੇ ਵਿੱਚ ਕਈ ਕਿਸਾਨ ਵੀਰ ਉੱਚੇ ਬੈੱਡਾਂ ਦੇ ਉੱਪਰ ਮਤਲਬ ਬਾਗ ਲਗਾ ਦਿੰਦੇ ਆ।
ਹੂੰ
ਹੁਣ ਉਦਾਹਰਨ ਦੇ ਤੌਰ ਤੇ ਮੈਂ ਕਿੰਨੂ ਦੀ ਗੱਲ ਕਰਾਂ, ਕਿੰਨੂ ਦਾ ਬਾਗ ਕਈ ਵਾਰ ਦੇਖਿਆ ਸੀ ਕਿ ਬੈੱਡਾਂ ਦੇ ਉੱਪਰ ਲੱਗਿਆ ਹੁੰਦਾ ਹੈ।
ਹਾਂਜੀ।
ਹੂੰ
ਹੁਣ ਕਿੰਨੂ ਦਾ ਬਾਗ ਜਿਹੜਾ 10 ਸਾਲ ਦਾ ਕੁਆਂਟਲ ਤੱਕ ਝਾੜ ਦੇ ਦਿੰਦਾ ਹੈ, ਪਰ ਜਦੋਂ ਬਰਸਾਤਾਂ ਤੋਂ ਬਾਅਦ ਹਨੇਰੀ ਚੱਲੀ, ਮਾੜੀ ਜਿਹੀ ਵੀ ਕੋਈ ਹਵਾ ਚੱਲੀ, ਤਾਂ ਇੱਕ ਪਾਸੇ ਸਾਡਾ ਬਾਗ ਜਿਹੜਾ ਬੂਟਾ ਟੇਢਾ ਹੋ ਸਕਦਾ ਹੈ, ਸਾਡਾ
ਹਾਂਜੀ। ਹਾਂ।
ਬੈੱਡ ਉੱਤੇ ਲਾਇਆ ਜਾਵੇ ਜੇ ਬੈੱਡ ਤੇ ਲਾਉਂਦੇ ਆ।
ਨੁਕਸਾਨ ਹੋ ਸਕਦਾ ਹੈ ਬੈੱਡ ਤੇ ਲਾਉਂਦੇ ਆ। ਤੇ ਦੂਜਾ ਵੱਡਾ ਨੁਕਸਾਨ ਕਿ ਜਿਨ੍ਹਾਂ ਖੇਤਰਾਂ ਦੇ ਵਿੱਚ ਥੋੜ੍ਹੀ ਜਿਹੀ ਨੂਣ ਦੀ ਸਮੱਸਿਆ
ਹਾਂ। ਹਾਂਜੀ।
ਹੂੰ
ਜਾਂ ਪਾਣੀ ਖਾ ਰਹੇ ਆ ਸਾਡੇ, ਉਹਨਾਂ ਖੇਤਰਾਂ 'ਚ ਬੈੱਡ ਦੇ ਉੱਪਰ ਨੂਣ ਜ਼ਿਆਦਾ ਜਮ੍ਹਾਂ ਹੋ ਜਾਂਦਾ ਹੈ।
ਹੂੰ ਹੂੰ
ਇਸ ਕਰਕੇ ਯੂਨੀਵਰਸਿਟੀ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਬਾਗ ਬੈੱਡਾਂ ਦੇ ਉੱਪਰ ਨਾ ਲਾਇਆ ਜਾਵੇ,
ਹਾਂਜੀ।
ਨਾ ਲਾਇਆ ਜਾਵੇ।
ਪੱਧਰੇ ਤੌਰ ਤੇ ਲਾਇਆ ਜਾਵੇ।
ਅੱਛਾ।
ਬਿਲਕੁਲ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਬਰਸਾਤਾਂ ਹੁਣ ਜਿਵੇਂ ਪੈ ਰਹੀਆਂ ਨੇ, ਇਹਦੇ ਵਿੱਚ ਖਾਦਾਂ ਦਾ ਪ੍ਰਬੰਧ ਜਿਹੜਾ ਵਾ, ਜਦੋਂ ਆਪਾਂ ਸੋਚੀਏ ਕਿ ਸਾਨੂੰ ਫਲ ਅਸੀਂ ਪੂਰਾ ਲੈਣਾ, ਕਿਉਂਕਿ ਇਹ ਬਾਗ ਇੱਕ ਇਹੋ ਜਿਹਾ ਫਸਲ ਵਾ ਪਈ ਸਾਨੂੰ ਸਾਲ ਬਾਅਦ ਇਹਦੇ ਚਾਰ ਪੈਸੇ ਆਉਣੇ ਆ, ਤੇ ਉਹ 'ਚੋਂ ਜ਼ਿਆਦਾ ਝਾੜ, ਜ਼ਿਆਦਾ ਵਧੀਆ ਪ੍ਰਬੰਧ, ਕਿੰਨੀ ਕੁ ਖਾਦ ਦਾ ਪ੍ਰਬੰਧ ਆਪਾਂ ਨੂੰ ਕਰਨਾ ਚਾਹੀਦਾ?
ਦੇਖੋ ਰਿਆੜ ਸਾਹਿਬ, ਆਮ ਤੌਰ ਤੇ ਜਿਵੇਂ ਕਿੰਨੂ ਸਾਡਾ ਲਗਭਗ ਅੱਧੇ ਏਰੀਏ 'ਚ ਲੱਗਿਆ ਹੋਇਆ, 50 60 50 55 ਹਜ਼ਾਰ ਹੈਕਟੇਅਰ ਰਕਬੇ ਤੇ ਹੈ।
ਹਾਂਜੀ
ਤੇ ਉਹ ਕਿੰਨੂ ਜਿਹੜੇ ਬਾਗਬਾਨ ਹੈ ਕਈ ਵਾਰ ਇਹ ਸੋਚਣ ਲੱਗ ਜਾਂਦੇ ਆ ਕਿ ਬਰਸਾਤ ਬਹੁਤ ਪੈ ਗਈ ਕਿ ਸਾਡਾ ਜਿਹੜਾ ਤੱਤ ਹੈ ਉਹ ਹੜ੍ਹ ਗਏ ਜਾਂ ਪਾਣੀ ਦੇ ਨਾਲ ਚਲੇ ਗਏ, ਅਸੀਂ ਉਹਦੇ ਵਿੱਚ ਹੋਰ ਕਈ ਤਰ੍ਹਾਂ ਦਾ ਯੂਰੀਆ ਜਾਂ ਡਾਇਆ ਪਾ ਦਈਏ।
ਹਾਂਜੀ ਹਾਂਜੀ।
ਮੈਂ ਉੱਥੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਕੋਈ ਵੀ ਐਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਕਿੰਨੂ 'ਚ ਬੇਲੋੜਾ ਯੂਰੀਆ ਪਾਈਏ।
ਹਾਂਜੀ।
ਹਾਂ, ਜਿਹੜੀਆਂ ਫਸਲਾਂ ਤੇ ਬਰਸਾਤਾਂ ਦੇ ਵਿੱਚ ਸਾਨੂੰ ਲੋੜ ਹੈ, ਉਦਾਹਰਨ ਦੇ ਤੌਰ ਤੇ ਜਿਵੇਂ ਸਾਡਾ ਅਮਰੂਦ ਚੱਲ ਰਿਹਾ, ਅਮਰੂਦ ਦੇ ਵਿੱਚ ਜੇ ਸਿਆਲੂ ਫਸਲ ਲੈਣੀ ਹੈ ਤਾਂ ਅਸੀਂ ਜਿਹੜਾ ਅਗਸਤ ਵਿੱਚ ਅੱਧਾ ਕਿਲੋ ਯੂਰੀਆ 10 ਸਾਲ ਦੇ ਬੂਟੇ ਨੂੰ ਪਾ ਦੇਣਾ, ਤੇ ਜਿਹੜਾ 2.5 ਕਿਲੋ ਜਿਹੜੀ ਸਾਡੀ ਸਿੰਗਲ ਸੁਪਰ ਫਾਸਫੇਟ ਹੈ ਉਹ ਅਸੀਂ ਮਈ ਜੂਨ 'ਚ ਜਿਹੜੀ ਮਕਾਈ ਹੋਈ ਹੈ ਹੁਣ ਨਹੀਂ ਪਾਉਣੀ।
ਹੂੰ ਹਾਂਜੀ। ਹੂੰ ਹੂੰ
ਹਾਂ, ਪੋਟਾਸ਼ ਦੀ ਜੇ ਸਾਨੂੰ ਘਾਟ ਲੱਗਦੀ ਹੈ ਮਿੱਟੀ ਪਰਖ ਦੇ ਆਧਾਰ ਤੇ ਤਾਂ 1.5 ਕਿਲੋ ਅਸੀਂ ਪੋਟਾਸ਼ 10 ਸਾਲਾ ਬਾਗ ਨੂੰ ਅਮਰੂਦ ਨੂੰ ਪਾ ਸਕਦੇ ਹਾਂ।
ਹਾਂਜੀ।
ਤੇ ਦੂਜਾ ਸਾਡਾ ਬੇਰ ਹੈ, ਬੇਰ ਨੂੰ ਅਸੀਂ ਕਹਿੰਦੇ ਹਾਂ ਜਿਹੜੀ ਅੱਧਾ ਕਿਲੋ ਖਾਦ ਰਹਿ ਗਈ ਹੈ ਉਹ ਬਰਸਾਤ ਤੋਂ ਬਾਅਦ ਪਾ ਦਿਓ, ਪਰ ਆਮ ਤੌਰ ਤੇ ਬਾਕੀ ਬੂਟਿਆਂ ਨੂੰ ਬਰਸਾਤ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਬੇਲੋੜਾ ਯੂਰੀਆ ਜਾਂ ਡਾਇਆ ਸਾਨੂੰ ਪਾਉਣਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਦਾ ਪ੍ਰਬੰਧ ਅਸੀਂ 4-6 ਮਹੀਨੇ ਪਹਿਲਾਂ ਫਰਵਰੀ ਮਾਰਚ ਕਰ ਚੁੱਕੇ ਹਾਂ।
ਹਾਂ ਬਿਲਕੁਲ ਜੀ।
ਹੂੰ।
ਹੂੰ
ਅੱਛਾ, ਜਿੱਦਾਂ ਆਪਾਂ ਜਦੋਂ ਸਾਂਭ ਸੰਭਾਲ ਦੀ ਗੱਲ ਕਰਦੇ ਹਾਂ ਬਾਗਾਂ ਦੇ ਵਿੱਚ ਜਿਹੜੀ ਜ਼ਿਆਦਾ ਸਾਨੂੰ ਸਾਂਭ ਸੰਭਾਲ ਹੁੰਦੀ ਆ, ਉਹ ਹੁੰਦੀ ਆ ਕਈ ਨਾ ਜਿਹੜੀ ਟਾਹਣੀਆਂ ਆ ਉਹ ਸੁੱਕ ਜਾਂਦੀਆਂ, ਜਾਂ ਉਹਨਾਂ ਨੂੰ ਕੱਟ ਵੱਢ ਕਰਕੇ ਉਹਨਾਂ ਨੂੰ ਫੇਰ ਅਲੱਗ ਕਰਕੇ ਸਾਫ਼ ਸਫਾਈ ਉਹ ਜਿਹੜੀ ਰੱਖਣੀ ਬਹੁਤ ਜ਼ਰੂਰੀ ਆ, ਉਹਦੇ ਨਾਲ ਫਿਰ ਸਾਡਾ ਜਿਹੜਾ ਝਾੜ ਵੱਧਦਾ।
ਹੂੰ ਆ ਹੂੰ ਹੂੰ
ਅੱਜ ਕੱਲ੍ਹ ਬਰਸਾਤਾਂ 'ਚ ਵੀ ਕੁਛ ਇਹੋ ਜਿਹਾ ਕਰਨਾ ਚਾਹੀਦਾ ਕਿ ਅੱਜ ਕੱਲ੍ਹ ਬਿਲਕੁਲ ਛੱਡ ਦੇਣਾ ਚਾਹੀਦਾ ਵੀ ਭਾਈ ਇਹਨਾਂ ਨੂੰ ਹੁਣ ਨਾ ਛੇੜੀਏ?
ਆ
ਹਾਂ, ਦੇਖੋ, ਬਰਸਾਤਾਂ ਦੇ ਵਿੱਚ ਆਮ ਤੌਰ ਤੇ ਬਹੁਤ ਸਿਆਣੇ ਕਿਸਾਨ ਵੀਰ ਹੈ, ਉਹ ਕਈ ਵਾਰ ਦੇਖ ਲੈਂਦੇ ਕਿ ਸਾਡੀ ਟਾਹਣੀਆਂ ਟੁੱਟ ਗਈਆਂ, ਭੱਜ ਗਈਆਂ। ਬਰਸਾਤਾਂ ਤੋਂ ਬਾਅਦ ਮੈਂ ਅਪੀਲ ਕਰਦਾ ਕਿ ਹਲਕੀ ਕਾਂਟ ਛਾਂਟ ਉਹਨਾਂ ਬਾਗਾਂ ਦੇ ਵਿੱਚ ਜਿਹੜੇ ਥੋੜੇ ਸੰਘਣੇ ਲਾਏ ਹੋਏ ਆ, ਜਾਂ ਜਿਨ੍ਹਾਂ ਦੇ ਵਿੱਚ ਜਿਵੇਂ ਅੰਬ ਅਸੀਂ ਹੁਣ ਤੋੜ ਲੈਣਾ ਜੀ, ਉਹ ਤੋਂ ਬਾਅਦ ਟਾਹਣੀਆਂ ਟੁੱਟ ਗਈਆਂ, ਉਹਨਾਂ ਨੂੰ ਅਗਸਤ ਦੇ ਵਿੱਚ ਆਪਾਂ ਹਲਕੀ ਕਾਂਟ ਛਾਂਟ ਜਿਹੜੀਆਂ ਸੁੱਕੀਆਂ ਜਾਂ ਬੇਲੋੜੀਆਂ ਟਾਹਣੀਆਂ
ਹੂੰ
ਹੂੰ
ਉਹਨਾਂ ਨੂੰ ਅਸੀਂ ਕੱਟ ਸਕਦੇ ਹਾਂ, ਪਰ ਬੇਲੋੜੀ ਕਾਂਟ ਛਾਂਟ ਜਿਹੜੀ ਅਸੀਂ ਅੱਜ ਕੱਲ੍ਹ ਕਹਿੰਦੇ ਹਾਂ ਸਾਨੂੰ ਕਰਨੀ ਨਹੀਂ ਚਾਹੀਦੀ।
ਹੂੰ
ਆ ਬਿਲਕੁਲ ਜੀ। ਡਾਕਟਰ ਸਾਹਿਬ, ਜਿਵੇਂ ਜਦੋਂ ਬਰਸਾਤਾਂ ਆਉਂਦੀਆਂ ਤੇ ਇਹਦੇ ਵਿੱਚ ਹੁਮਸ ਆਇਆ ਹੁੰਦਾ ਤੇ ਬਿਮਾਰੀਆਂ ਦਾ ਵੀ ਬੜਾ ਯੋਗਦਾਨ ਪੈ ਜਾਂਦਾ।
ਆਹ
ਪਤਾ ਨਹੀਂ ਲੱਗਦਾ, ਉਹ ਕਦੇ ਕੀੜੇ ਵੇਖੇ ਨਹੀਂ ਹੁੰਦੇ ਜਿਹੜੇ ਉਦੋਂ ਤੁਰੇ ਫਿਰਦੇ ਨੇ ਬਾਗਾਂ ਦੇ ਵਿੱਚ ਜਾਂ ਪਾਣੀ ਦੇ ਵਿੱਚ ਜਾਂ ਪਾਣੀ ਖੜ੍ਹਨ ਦੇ ਨਾਲ ਲਾ ਲਓ।
ਹੂੰ
ਤੇ ਇਹਨਾਂ ਬਿਮਾਰੀਆਂ ਦਾ ਪ੍ਰਬੰਧ ਜਿਹੜਾ ਬਾਗਾਂ ਦੇ ਵਿੱਚ ਇਹਨਾਂ ਤੋਂ ਬਚਾਓ ਵਾਸਤੇ ਸਾਨੂੰ ਜਿਹੜੇ ਆ ਉਹ ਕੀ ਕੋਈ ਪ੍ਰਬੰਧ ਕਰਨੇ ਚਾਹੀਦੇ?
ਦੇਖੋ, ਅੱਜ ਕੱਲ੍ਹ ਰਿਆੜ ਸਾਹਿਬ ਅਮਰੂਦ ਦੀ ਫਸਲ ਤੁਸੀਂ ਦੇਖ ਰਹੀ ਹੈ ਚੱਲ ਰਹੀ ਹੈ, ਘਰ ਘਰ ਅਮਰੂਦ ਲੱਗੇ ਹੋਏ ਆ।
ਹਾਂਜੀ, ਲੱਗੇ ਹੋਏ ਆ।
ਅਸੀਂ ਦੇਖਿਆ ਕਿ ਸਾਰੇ ਲਗਭਗ ਕਾਣੇ ਹੋ ਜਾਂਦੇ ਸਾਡੇ ਅਮਰੂਦ।
ਹਾਂਜੀ,
ਆਹ
ਉਹਦਾ ਕਾਰਨ ਹੈ ਕਿ ਬਰਸਾਤਾਂ ਦੇ ਨਾਲ ਜਦੋਂ ਤੁਸੀਂ ਕਿਹਾ ਕਿ ਹੁਮਸ ਹੋ ਜਾਂਦੀ ਹੈ, ਉਹਦੇ ਨਾਲ ਸਾਡੀ ਜਿਹੜੀ ਫਲ ਛੇਦਕ ਸੁੰਡੀ ਹੈ, ਜਿਹਨੂੰ ਫਰੂਟ ਫਲਾਈ ਕਹਿੰਦੇ ਆ, ਉਹ ਲਗਭਗ ਰਿਆੜ ਸਾਹਿਬ ਹੁਣ ਤਾਂ ਜਾਮਣਾਂ ਦੇ ਵਿੱਚ ਵੀ ਆਉਣ ਲੱਗ ਗਈ,
ਹਾਂ, ਹੂੰ ਉਹ
ਅੱਛਾ, ਆ
ਮਤਲਬ ਕਦੇ ਸੁਣਿਆ ਹੀ ਨਹੀਂ ਤਾਂ ਅਸੀਂ।
ਹੂੰ
ਉਹ ਤੋਂ ਬਾਅਦ ਨਾਖਾਂ ਵਿੱਚ ਇਹ ਆ ਜਾਂਦੀ ਹੈ, ਅੰਬ ਵਿੱਚ ਇਹ ਵੜ ਗਈ ਹੈ, ਅਮਰੂਦ ਦੇ ਵਿੱਚ ਤਾਂ ਹੈਗੀ ਉਹ, ਕਿੰਨੂ ਦੇ ਵਿੱਚ ਅਗਸਤ ਵਿੱਚ ਆ ਜਾਂਦੀ ਹੈ।
ਹੂੰ
ਉੱਥੇ ਮੈਂ ਅਪੀਲ ਕਰਦਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਬਾਗਬਾਨਾਂ ਦੀ ਸੁਵਿਧਾ ਦੇ ਲਈ ਇੱਕ ਫਰੂਟ ਫਲਾਈ ਟਰੈਪ ਕੱਢਿਆ ਸੀ।
ਹਾਂਜੀ
ਉਹ ਬੜਾ 120 ਰੁਪਏ ਦਾ ਆ ਜਾਂਦਾ, ਇੱਕ ਕਿੱਲੇ 'ਚ ਅਸੀਂ 16 ਕੁ ਟਰੈਪ ਲਾ ਦਿੰਨੇ ਆ।
ਅੱਛਾ ਜੀ। ਹੂੰ
ਪਰ ਇੱਥੇ ਧਿਆਨ ਇਹ ਰੱਖਣਾ ਹੈ ਕਿ ਸਮੇਂ ਸਿਰ, ਢੁਕਵੇਂ ਸਮੇਂ ਸਿਰ ਲਾਇਆ ਜਾਵੇ।
ਹਾਂਜੀ ਹਾਂ
ਹੁਣ ਜਿਵੇਂ ਅਮਰੂਦ ਦਾ ਸੀਜ਼ਨ ਚੱਲਦਾ, ਅਮਰੂਦ ਦੇ ਲਈ ਅਸੀਂ ਉਹ ਲਾ ਦਈਏ, ਪਰ ਜਦ ਕਿੰਨੂ ਦਾ ਸੀਜ਼ਨ ਅਗਸਤ ਵਿੱਚ ਆਊਗਾ ਅਸੀਂ ਅਗਸਤ ਦੇ ਪਹਿਲੇ ਹਫਤੇ ਲਾ ਦਈਏ।
ਹੂੰ
ਅੰਬਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਉਹ ਵੀ ਜੁਲਾਈ ਚ ਲਾ ਸਕਦੇ ਹਾਂ, ਤੇ ਜੇ ਆੜੂ ਤਾਂ ਸਾਡਾ ਅਸੀਂ ਪਹਿਲਾਂ ਅਗੇਤਾ ਲਾ ਸਕਦੇ ਹਾਂ, ਉਹਦੇ ਵਿੱਚ ਸਮਾਂ ਵੀ ਲਿਖਿਆ ਹੋਇਆ, ਇਹਦਾ ਅਸੀਂ ਪ੍ਰਬੰਧ ਕਰ ਸਕਦੇ ਹਾਂ।
ਹੂੰ
ਇਸ ਤੋਂ ਬਿਨਾਂ ਇੱਕ ਖਾਸ ਕਰਕੇ ਨਿੰਬੂ ਦੇ ਵਿੱਚ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਨਿੰਬੂ ਪਾਟ ਜਾਂਦੇ ਆ,
ਹਾਂਜੀ,
ਬਿਲਕੁਲ।
ਉਹ ਪਾਟਣ ਦੀ ਸਮੱਸਿਆ ਜਿਹੜੀ ਹੈਗੀ ਹੈ ਪਾਣੀ ਦੇ ਸੰਤੁਲਨ ਵਿਗੜਨ ਦੇ ਨਾਲ ਹੁੰਦੀ ਹੈ।
ਹੂੰ
ਅੱਛਾ ਜੀ।
ਤੇ ਉੱਥੇ ਮੈਂ ਅਪੀਲ ਕਰਦਾ ਕਿ ਇਹ ਪਾਟਣ ਤੋਂ ਰੋਕਣ ਦੇ ਲਈ ਬਾਗਾਂ 'ਚ ਪਾਣੀ ਹੈ ਜਿਹੜਾ ਆਪਾਂ ਗੱਲ ਕਰੀਏ ਉਹ ਖੜੇ ਨਾ,
ਹੂੰ
ਹੂੰ
ਤੇ ਜੇ ਹੋ ਸਕੇ ਜਿਵੇਂ ਧੁੱਪ ਤੇਰ ਹੈ ਉਦੋਂ ਇੱਕ ਹਲਕੀ ਗੋਡੀ ਜ਼ਰੂਰ ਕਰ ਦਿੱਤੀ ਜਾਵੇ ਤਾਂ ਕਿ ਜਿਹੜਾ ਗਿੱਲ ਹੈ ਉਹ ਘਟ ਜਾਵੇ ਤੇ ਸਾਡੇ ਬਾਗ ਹੈ ਜਿਹੜੇ ਉਹ ਬਚਾਏ ਜਾ ਸਕਣ।
ਹੂੰ ਹੂੰ ਅੱਛਾ, ਇਹ ਆਪਾਂ ਬਰਸਾਤਾਂ ਦੀ ਗੱਲ ਕਰਦੇ ਸੀਗੇ, ਬਰਸਾਤਾਂ ਤੇ ਹੁਣ ਮੁੱਕ ਜਾਣੀਆਂ ਗਾਹਾਂ, ਉਹ ਤੋਂ ਬਾਅਦ ਕਿਹੜੀ ਕੋਈ ਖਾਸ ਲੋੜ ਹੁੰਦੀ ਆ ਬਾਗਾਂ ਦੇ ਵਿੱਚ ਜਿਹੜੀ ਸਾਨੂੰ ਬਾਗਬਾਨ ਨੂੰ ਵੀ ਦੇਖਣਾ ਚਾਹੀਦਾ ਵੀ ਇਸ ਵੇਲੇ ਭਾਈ ਇਸ ਚੀਜ਼ ਦੀ ਲੋੜ ਆ ਬਾਗਾਂ ਨੂੰ, ਉਹ ਚੀਜ਼ ਅਸੀਂ ਦਰਖਤਾਂ ਨੂੰ ਪਾਈਏ ਜਾਂ ਇਹਦੀ ਸਾਂਭ ਸੰਭਾਲ ਕਿੱਦਾਂ ਕਰੀਏ, ਕਿਹੜੇ ਕਿਹੜੇ ਕੰਮ ਆ ਜੀ ਉਹ ਜਿਹੜੇ ਅਸੀਂ ਸਾਨੂੰ ਕਰਨੇ ਚਾਹੀਦੇ ਆ?
ਬਿਲਕੁਲ ਜੀ।
ਹਾਂ, ਮੈਂ ਉਦਾਹਰਨ ਦੇ ਤੌਰ ਤੇ ਜਿਵੇਂ ਸਾਡਾ ਕਟੜੂ ਬਛੜੂ ਅਸੀਂ ਲੈ ਲੈਂਦੇ ਹਾਂ ਤੇ ਸਾਫ਼ ਸਫਾਈ ਕਰਦੇ ਹਾਂ,
ਆਹ
ਹੂੰ।
ਹੂਬਹੂ ਉਸੇ ਤਰ੍ਹਾਂ ਸਾਨੂੰ ਬਾਗਾਂ ਤੋਂ ਜਿਵੇਂ ਅਸੀਂ ਹੁਣ ਲੀਚੀ ਲੈ ਲਈ ਹੈ, ਅੰਬ ਲੈ ਲਿਆ, ਉਹ ਤੋਂ ਬਾਅਦ ਅਮਰੂਦ ਲੈ ਲਿਆ, ਤੇ ਬਰਸਾਤ ਤੋਂ ਬਾਅਦ ਅਗਸਤ ਤੱਕ ਸਾਨੂੰ ਸਾਰੇ ਬਾਗਾਂ ਦੀ ਸਾਫ਼ ਸਫਾਈ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ,
ਹੂੰ
ਹਾਂਜੀ
ਕਿਉਂਕਿ ਜਿਹੜੀਆਂ ਫਸਲਾਂ ਸਿਆਲਾਂ ਦੇ ਵਿੱਚ ਆਉਣੀਆਂ, ਜਾਂ ਜਿਵੇਂ ਅਮਰੂਦ ਸਿਆਲਾਂ ਦੇ ਵਿੱਚ ਆਉਣਾ, ਸਾਡਾ ਨਿੰਬੂ ਸਿਆਲਾਂ 'ਚ ਆਉਣਾ, ਤੇ ਉਹਨਾਂ ਫਸਲਾਂ ਦੇ ਵਿੱਚ ਅਸੀਂ ਕਿਤੇ ਬਿਮਾਰੀਆਂ ਨੂੰ ਸਹੇੜੀਏ ਨਾ, ਕਿਉਂਕਿ ਬਰਸਾਤਾਂ 'ਚ ਬਿਮਾਰੀਆਂ ਤੇ ਕੀੜੇ ਜਮ੍ਹਾਂ ਹੋ ਜਾਂਦੇ ਆ। ਤੇ ਉਹਨਾਂ ਅਵਸਥਾ ਦੇ ਵਿੱਚ ਇੱਕ ਹਲਕੀ ਸਾਨੂੰ ਬਰਸਾਤਾਂ ਤੋਂ ਬਾਅਦ ਜਿਹੜੀ ਕਾਂਟ ਛਾਂਟ ਕਰਕੇ ਤੇ ਇੱਕ ਬਹਾਈ ਜ਼ਰੂਰ ਕਰ ਦੇਣੀ ਚਾਹੀਦੀ ਹੈ। ਪਰ
ਹਾਂਜੀ।
ਅੱਛਾ ਜੀ।
ਧਿਆਨ ਰੱਖਿਓ ਕਿ ਸਾਨੂੰ 4 ਉਂਗਲ ਤੋਂ ਵੱਧ ਡੂੰਘਾਈ ਨਾਲ ਬਹਾਈ ਨਹੀਂ ਕਰਨੀ, ਕਿਉਂਕਿ ਫਿਰ ਜੜ੍ਹਾਂ ਨੂੰ ਨੁਕਸਾਨ ਹੁੰਦਾ, ਸਾਡੇ ਬਾਗ ਮਰ ਸਕਦੇ ਆ।
ਹੂੰ
ਹੂੰ
ਪਰ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਬਰਸਾਤ ਤੋਂ ਬਾਅਦ ਬਾਗਾਂ ਦੀ ਸਾਫ਼ ਸਫਾਈ ਤੋਂ ਬਾਅਦ ਇੱਕ ਹਲਕੀ ਜੇ ਬਹਾਈ ਕਰ ਦਿੱਤੀ ਜਾਵੇ ਤਾਂ ਆਉਣ ਵਾਲੀ ਸਾਡੀ ਜਿਹੜੀ ਫਸਲ ਹੈ ਉਹ ਸਾਡੀ ਬਿਮਾਰੀ ਰਹਿਤ ਤੇ ਕੀੜਿਆਂ ਤੋਂ ਰਹਿਤ ਹੋਵੇਗੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਹੂੰ, ਬਿਲਕੁਲ। ਅੱਛਾ ਡਾਕਟਰ ਸਾਹਿਬ, ਅਸੀਂ ਦੇਖਿਆ ਕਿ ਜਿਵੇਂ ਸੜਕ ਤੇ ਬੂਟੇ ਲੱਗੇ ਹੁੰਦੇ ਆ ਤੇ ਜਾਂ ਕੋਈ ਦਰਖਤ ਹੋਣ ਤੇ ਉਹਨਾਂ ਨੂੰ ਨਾ ਚੂਨੇ ਕਲੀ ਦੇ ਨਾਲ ਪੇਂਟ ਕੀਤਾ ਹੁੰਦਾ।
ਆਹ
ਇੱਕ ਤੇ ਉਹਦੇ ਬਾਰੇ ਦੱਸ ਦਿਓ ਸਾਨੂੰ ਵੀ ਉਹ ਜਿਹੜਾ ਪੇਂਟ ਕੀਤਾ ਹੁੰਦਾ ਉਹਦਾ ਕੀ ਫਾਇਦਾ।
ਆਹ
ਅਸੀਂ ਤਾਂ ਸੋਚਦੇ ਰਹਿੰਦੇ ਹਾਂ ਵੀ ਲੈ ਚਿੱਟਾ ਜਿਹਾ ਲੱਗਦਾ, ਸੋਹਣਾ ਲੱਗਦਾ, ਸੋਹਣੇ ਲੱਗਣ ਨੂੰ।
ਆ ਨਹੀਂ, ਸੋਹਣੇ ਲੱਗਣ ਨੂੰ ਖਰੇ ਕੀਤਾ ਆ।
ਤੇ ਦੂਸਰਾ ਬਾਗਾਂ ਦੇ ਵਿੱਚ ਬੂਟੇ ਲਾਏ ਆ, ਕਿ ਉਹਨਾਂ ਨੂੰ ਵੀ ਇਹ ਕਲੀ ਜੀ ਜਿਹੜੀ ਆ ਉਹ ਕਰਨੀ ਚਾਹੀਦੀ ਆ, ਤੇ ਜੇ ਚਾਹੀਦੀ ਤੇ ਉਹਦਾ ਫਾਇਦਾ ਕੀ ਹੈ ਸਾਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸੂੰਗਾ ਕਿ ਉਹ ਕਰਨੀ ਚਾਹੀਦੀ ਹੈ ਤੇ ਉਹਦਾ ਘੋਲ ਬਣਾਉਣਾ ਕਿਵੇਂ ਹੈ। ਇਹਦੇ ਵਿੱਚ ਥੋੜ੍ਹੀ ਜਿਹੀ ਬਰੀਕੀ ਹੁੰਦੀ ਹੈ ਕਿ ਕਈ ਵਾਰ ਕਿਸਾਨ ਵੀਰ ਘੱਟ ਵੱਧ ਪਾ ਲੈਂਦੇ, ਉਹਦਾ ਫਾਇਦਾ ਬਹੁਤਾ ਨਹੀਂ ਹੁੰਦਾ।
ਹਾਂਜੀ ਬਿਲਕੁਲ। ਹਾਂਜੀ
ਇਹਦੇ ਵਿੱਚ ਨੋਟ ਕਰੋ ਜੀ ਜ਼ਰੂਰ ਤੁਸੀਂ ਕਿ ਅਸੀਂ ਰਿਆੜ ਸਾਹਿਬ 25 ਕਿਲੋ ਚੂਨਾ ਲੈਣਾ ਹੈ, ਅਣਬੁੱਝਿਆ ਚੂਨਾ ਲੈਣਾ ਹੈ ਜਿਹ 'ਚ ਪਾਣੀ ਹੋਵੇ, ਤੇ ਉਹ ਅਣਬੁੱਝਿਆ ਚੂਨਾ ਅਸੀਂ 100 ਲੀਟਰ ਪਾਣੀ 'ਚ ਘੋਲਣਾ,
ਹਾਂਜੀ ਹਾਂਜੀ।
ਅੱਛਾ ਜੀ,
ਤੇ ਇਹਦੇ ਵਿੱਚ 100
25 ਕਿਲੋ 100 ਲੀਟਰ
100 ਲੀਟਰ।
ਲੀਟਰ ਪਾਣੀ 'ਚ
ਪਾਣੀ।
ਹੂੰ
ਤੇ ਦੋ ਚੀਜ਼ਾਂ ਹੋਰ ਅਸੀਂ ਪਾਉਣੀਆਂ, ਇੱਕ ਤਾਂ ਨੀਲਾ ਥੋਥਾ ਅੱਧਾ ਕਿਲੋ
ਹੂੰ
ਹੂੰ
ਅੱਛਾ ਜੀ।
ਜਿਹੜਾ ਬਿਮਾਰੀਆਂ ਤੋਂ ਦੂਰ ਰੱਖਦਾ, ਤੇ ਅੱਧਾ ਕਿਲੋ ਅਸੀਂ ਸੁਰੇਸ਼ ਪਾਉਣਾ ਹੁੰਦਾ ਹੈ।
ਹੂੰ
ਹੂੰ।
ਹੂੰ
ਇਹ ਚਾਰੇ ਚੀਜ਼ਾਂ ਨੂੰ ਅਸੀਂ ਮਿਲਾ ਕੇ ਇਹਦਾ ਅਸੀਂ ਘੋਲ ਤਿਆਰ ਕਰ ਲਈਏ ਰਾਤ ਨੂੰ, ਤੇ ਸਵੇਰ ਉਹਨੂੰ ਅਸੀਂ ਚਾਹੇ ਪੁਣ ਲਈਏ ਚਾਹੇ ਨਾ ਪੁਣੀਏ, ਕਿਉਂਕਿ ਅਸੀਂ ਉਹ ਸਪਰੇਅ ਤਾਂ ਕਰਨਾ ਨਹੀਂ, ਅਸੀਂ ਬ੍ਰਸ਼ ਦੇ ਨਾਲ ਹੀ ਲਾਉਣਾ।
ਜੀ। ਹੂੰ
ਹਾਂਜੀ।
2.5-3 ਫੁੱਟ ਦੇ ਤਣੇ ਤੱਕ ਅਸੀਂ ਬਰਸਾਤਾਂ ਤੋਂ ਬਾਅਦ ਜੇ ਬੂਟਿਆਂ ਨੂੰ ਲਾਉਂਗੇ ਤਾਂ ਕਿਸੇ ਤਰ੍ਹਾਂ ਦੀ ਸਿਉਂਕ ਨਹੀਂ ਚੜ੍ਹਦੀ, ਬੂਟਾ ਸੋਹਣਾ ਲੱਗਦਾ, ਤੇ ਬਿਮਾਰੀਆਂ ਜਿਹੜੀਆਂ ਧਰਤੀ ਤੋਂ ਆਉਣੀਆਂ, ਕੀੜੇ ਆਉਣੇ ਆ, ਉਹਨਾਂ ਤੋਂ ਬੂਟੇ ਬਚੇ ਰਹਿੰਦੇ ਆ।
ਹੂੰ। ਹਾਂਜੀ,
ਤੇ
ਹੂੰ
ਬਚੇ ਰਹਿੰਦੇ ਆ।
ਇਸ ਕਰਕੇ ਬਾਗਬਾਨ ਵੀਰਾਂ ਨੂੰ ਅਪੀਲ ਹੈ ਕਿ ਇਹ ਚੂਨਾ ਗਰਮੀ ਸ਼ੁਰੂ ਹੋਣ ਤੋਂ ਪਹਿਲਾਂ ਤੇ
ਹੂੰ
ਹੂੰ ਹੂੰ।
ਸਿਆਲ ਸ਼ੁਰੂ ਹੋਣ ਤੋਂ ਪਹਿਲਾਂ, ਬਰਸਾਤ ਖਤਮ ਹੋਣ ਤੋਂ ਬਾਅਦ ਚ ਅਸੀਂ 25 ਕਿਲੋ ਚੂਨਾ 100 ਲੀਟਰ ਪਾਣੀ ਚ ਪਾ ਕੇ ਬੂਟਿਆਂ ਨੂੰ ਜ਼ਰੂਰ ਕਰਦੀ।
ਅੱਛਾ ਜੀ। ਹੂੰ
ਕਿਆ ਬਾਤ ਹੈ, ਇਹਦੇ ਤਾਂ ਫਾਇਦੇ ਬੜੇ ਆ।
ਅੱਛਾ ਡਾਕਟਰ ਸਾਹਿਬ, ਹਾਂ ਫਾਇਦੇ ਆ ਗਏ।
ਵਾਹ।
ਅੱਛਾ, ਇੱਕ ਨਾ 2 ਕੁ ਸਾਲ ਪਹਿਲਾਂ ਰਿਆੜ ਸਾਹਿਬ ਦੇਖਿਆ ਸੀ ਕਿੰਨੂ ਜਿਹੜਾ ਉਹ ਕੇਰਾ, ਜਿੱਦਾਂ ਡਾਕਟਰ ਸਾਹਿਬ ਥੋੜ੍ਹੀ ਜਿਹੀ ਗੱਲ ਕਰਦੇ ਸੀ, ਕੇਰਾ ਬਹੁਤ ਪਿਆ ਹਨਾ, ਫਲ ਬਹੁਤ ਘਟ ਗਿਆ ਉਸ ਸਾਲ, ਕਿੰਨੂ ਜਿਹੜਾ ਮੰਡੀ 'ਚ ਆਇਆ ਵੀ ਘੱਟ।
ਹੂੰ ਹਾਂਜੀ। ਹੂੰ
ਘੱਟ।
ਉਹਦਾ ਡਾਕਟਰ ਸਾਹਿਬ ਕੀ ਕਾਰਨ ਸੀਗਾ? ਜਿੱਦਾਂ ਹੁਣ ਐਤਕੀ ਵੀ ਕਹਿੰਦੇ ਆ ਵੀ ਬਰਸਾਤ ਠੀਕ ਹੋਣੀ ਹੈ, ਕਈ ਤਾਂ ਕਹਿੰਦੇ 105% ਹੋਣੀ, ਕੋਈ ਕਹਿੰਦਾ 110% ਹੋਣੀ ਹੈ।
ਹੂੰ
ਉਹਦਾ ਕੀ ਕਰੀਏ ਜੀ ਜੇ ਵੀ ਸਾਨੂੰ ਡਰ ਇਹ ਆ ਵੀ ਕਿੰਨੂ ਨੂੰ ਕੇਰਾ ਕਿਤੇ ਪਾਣੀ ਜ਼ਿਆਦਾ ਕਰਕੇ ਤੇ ਨਹੀਂ ਪਿਆ?
ਦੇਖੋ, ਕੇਰੇ ਦੀ ਅਸੀਂ ਗੱਲ ਕਰਦੇ ਹਾਂ, ਕੇਰਾ ਬਹੁਤ ਵੱਡੀ ਸਮੱਸਿਆ ਕਿੰਨੂ ਦੇ ਵਿੱਚ। ਈਵਨ ਅਸੀਂ ਤਾਂ ਕਹਿੰਦੇ ਕਿ 40% ਤੱਕ ਕੇਰਾ ਹੋ ਸਕਦਾ, ਵੀ 100 ਵਿੱਚੋਂ ਸਮਝ ਲਓ 40 ਫਰੂਟ ਝੜ ਜਾਂਦੇ ਆ।
40।
ਹੂੰ
ਹੂੰ।
ਤੇ ਉਸ ਅਵਸਥਾ ਦੇ ਵਿੱਚ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਹੋਈ ਹੈ। ਮੈਂ ਇਸ ਟਾਈਮ ਅਪੀਲ ਕਰਾਂਗਾ ਕਿ ਬਲਾਈਟੌਕਸ ਦਵਾਈ ਬੜੀ ਸਸਤੀ ਦਵਾਈ ਹੈ,
ਹੂੰ
ਅੱਛਾ ਜੀ।
3 ਗ੍ਰਾਮ 1 ਲੀਟਰ ਪਾਣੀ ਦੀ ਜਾਂ 300 ਗ੍ਰਾਮ 100 ਲੀਟਰ ਪਾਣੀ 'ਚ ਘੋਲ ਕੇ ਇੱਕ ਜੁਲਾਈ ਦੇ ਵਿੱਚ ਘੱਟੋ ਘੱਟ ਸਾਰੇ ਬਾਗਾਂ ਨੂੰ ਸਪਰੇਅ ਕਰ ਦਿੱਤੇ ਜਾਵੇ, ਕਿੰਨੂ ਦੇ ਬਾਗਾਂ ਨੂੰ,
ਹੂੰ
ਹੂੰ
ਤਾਂ ਕਿ ਸਾਡਾ ਕੇਰਾ ਜਿਹੜਾ ਹਜੇ ਸਟਾਰਟ ਨਹੀਂ ਹੋਇਆ, ਇਹਨੇ ਬਰਸਾਤ ਤੋਂ ਬਾਅਦ ਇਸ ਤਰ੍ਹਾਂ ਸਟਾਰਟ ਹੋ ਜਾਣਾ ਕਿ 40% ਤੱਕ ਸਾਡਾ ਕਿੰਨੂ ਗਿਰ ਸਕਦਾ ਹੈ।
ਹੂੰ।
ਹੂੰ
ਅੱਛਾ ਜੀ।
ਤੇ ਇਸ ਤੋਂ ਬਾਅਦ ਅਸੀਂ ਇੱਕ ਵਿਉਂਤਬੰਦੀ ਜਿਹੜੀ ਕਰੀ ਹੋਈ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ, ਅਸੀਂ ਆਪਣੀ ਪੈਕੇਜ ਦੇ ਵਿੱਚ ਵੀ ਦਿੱਤੀ ਹੋਈ ਹੈ। ਰਿਆੜ ਸਾਹਿਬ ਜਾਣਦੇ ਆ ਕਿ ਅਸੀਂ ਕਿਸ ਤਰੀਕੇ ਨਾਲ ਲਿਟਰੇਚਰ ਵੇਚਦੇ ਹਾਂ।
ਹੂੰ
ਹੂੰ
ਉਹ ਲਿਟਰੇਚਰ ਦੇ ਵਿੱਚ ਅਸੀਂ ਇਹੀ ਕਿਹਾ ਹੋਇਆ ਕਿ ਕਿਸੇ ਵੀ ਤਰ੍ਹਾਂ ਦਾ ਜੇ ਕਿੰਨੂ ਨੂੰ ਕੇਰਾ ਰੋਕਣਾ ਹੈ ਤਾਂ ਇੱਕ ਸਾਰਾ ਸਾਲ ਵਿਉਂਤਬੰਦੀ ਨੂੰ ਅਪਣਾ ਕੇ ਆਪਾਂ ਵੱਖ-ਵੱਖ ਸਪਰੇਆਂ ਕਰਕੇ ਉਹ ਕੇਰੇ ਨੂੰ ਰੋਕ ਲਈਏ।
ਹੂੰ ਹੂੰ
ਮੁੜ ਕੇ ਫਿਰ ਜੇ ਇਹ ਜੁਲਾਈ ਸਤੰਬਰ ਅਕਤੂਬਰ ਚ ਆ ਗਿਆ, ਮੁੜ ਕੇ ਫਿਰ ਹੱਥੋਂ ਕਹਾਣੀ ਨਿਕਲ ਜਾਂਦੀ ਹੈ, ਫਿਰ ਸਪਰੇਆਂ ਕੰਮ ਨਹੀਂ ਕਰਦੀਆਂ।
ਹੂੰ ਹੂੰ
ਤੇ ਜੁਲਾਈ 'ਚ ਇੱਕ ਉੱਲੀ ਨਾਸ਼ਕ ਬਲਾਈਟੌਕਸ ਦੀ ਸਪਰੇਅ ਜ਼ਰੂਰ ਕਰ ਲਈ ਜਾਵੇ, ਜਿਹੜੀ ਕਿ ਬੜੀ ਸੌਖੀ ਦਵਾਈ ਮਿਲ ਜਾਂਦੀ ਹੈ।
ਹੂੰ ਹੂੰ। ਅੱਛਾ ਜੀ।
ਜਾਂ ਫਿਰ ਬੋਡੋ ਮਿਸ਼ਰਣ ਆ ਜਿਹੜਾ 2-2 250 ਦਾ ਕਿਸਾਨ ਵੀਰ ਜਾਣਦੇ ਆ, 2 ਕਿਲੋ ਨੀਲਾ ਥੋਥਾ, 2 ਕਿਲੋ ਚੂਨਾ ਤੇ 250 ਲੀਟਰ ਪਾਣੀ 'ਚ ਦੋਨਾਂ ਨੂੰ ਵੱਖ-ਵੱਖ ਘੋਲ ਲਓ, ਉਹ ਘੋਲ ਤਿਆਰ ਕਰ ਲਓ, ਉਹਨਾਂ ਨੂੰ ਸਪਰੇਅ ਕਰ ਦਿਓ ਤੇ ਉਹ ਬਹੁਤ ਸੌਖਾ ਕਿ ਘਰ ਹੀ ਤਿਆਰ ਹੋ ਜਾਂਦਾ।
ਹਾਂਜੀ। ਹੂੰ ਹੂੰ। ਅੱਛਾ।
ਤੇ ਇਸ ਨਾਲ ਅਸੀਂ ਕੇਰਾ ਕਾਫੀ ਹੱਦ ਤੱਕ ਰੋਕ ਸਕਦੇ ਹਾਂ।
ਹੂੰ ਹੂੰ।
ਹੂੰ।
ਬਿਲਕੁਲ ਸਹੀ ਗੱਲ ਹੈ।
ਅੱਛਾ ਡਾਕਟਰ ਉੱਪਲ ਸਾਹਿਬ, ਬੜੀਆਂ ਵਧੀਆ ਗੱਲਾਂ ਬਾਤਾਂ ਜਿਹੜੀਆਂ ਆਪਾਂ ਬਾਗਬਾਨਾਂ ਦੇ ਨਾਲ ਕਰ ਰਹੇ ਹਾਂ, ਤੇ ਤਕਰੀਬਨ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਨੇ ਨਾ, ਉਹ ਬੜੇ ਹੁਣ ਹਰ ਇੱਕ ਕਿਸਾਨ ਜਿਹੜਾ ਆਪਣੇ ਘਰ ਦੇ ਵਿੱਚ ਕੁਛ ਨਾ ਕੁਛ ਫਰੂਟ ਪਲਾਂਟ ਲਾ ਕੇ ਰੱਖਦੇ ਆ।
ਬਿਲਕੁਲ ਜੀ। ਆਹ
ਤੇ ਇੱਕ ਤੁਸੀਂ ਗੱਲ ਕੀਤੀ ਸੀ ਹੁਣੇ ਲਿਟਰੇਚਰ ਬਾਰੇ, ਜਿਹੜੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਇਹਨਾਂ ਬਾਰੇ ਕਿਤਾਬਚੇ ਜਿਹੜੇ ਉਹ ਛਾਪਦੇ, ਤੁਹਾਡੀ ਖੋਜ ਜਿਹੜੀ ਹੁੰਦੀ ਆ ਸਾਰੀ ਉਹਦੇ ਵਿੱਚ ਹੁੰਦੀ ਆ। ਤੇ ਜਿੰਨੇ ਬੂਟੇ ਆ, ਹੁਣ ਵੇਖਿਆ ਕਿ ਹਰ ਪਿੰਡ ਦੇ ਵਿੱਚ ਤਕਰੀਬਨ ਰੇਹੜੀ ਵਾਲਾ ਬੂਟੇ ਵੇਚ ਰਿਹਾ, ਤੇ ਹੁਣ ਆਹ ਬਰਸਾਤਾਂ ਦੇ ਵੇਖਿਓ ਬਹੁਤ ਹੀ ਬੂਟੇ ਜਿਹੜੇ ਉਹ ਆ ਜਾਣੇ ਆ, ਉਹਨੇ ਅਮਰੂਦ ਵੀ ਲੱਦੇ ਆ ਤੇ ਕਿੰਨੂ ਵੀ ਲੱਦੇ ਆ, ਲੀਚੀ ਵੀ ਲੱਦੀ ਫਿਰਦਾ।
ਆਹ ਆਹ।
ਤੇ ਉਹਦੇ ਬਾਰੇ ਨਾ ਸਾਨੂੰ ਜ਼ਰੂਰ ਤੁਸੀਂ ਦੱਸੋ ਕਿ ਉਹਨਾਂ ਕੋਲੋਂ ਬੂਟਾ ਲੈ ਕੇ ਲਾ ਲਈਏ, ਸੌਖਾ ਬੜਾ ਵਾ ਕਿਉਂਕਿ ਪਿੰਡ ਦੇ ਆਏ ਹੁੰਦੇ ਆ। ਉਹਦੇ ਬਾਰੇ ਤੁਸੀਂ ਜ਼ਰੂਰ ਦੱਸੋ ਕਿ ਜਾਂ ਤੁਹਾਡੀ ਯੂਨੀਵਰਸਿਟੀ 'ਚੋਂ ਆਣ ਕੇ ਅਸੀਂ ਇਹ ਬੂਟੇ ਲਈਏ।
ਲਈਏ। ਆਹ।
ਦੇਖੋ ਰਿਆੜ ਸਾਹਿਬ, ਮੈਂ ਤਾਂ ਅਪੀਲ ਇਹੀ ਕਰਦਾ ਕਿ ਖੇਚਲ ਥੋੜ੍ਹੀ ਜਿਹੀ ਕਰ ਲਓ ਤੇ ਫਿਰ 15-20 ਸਾਲ ਮੌਜਾਂ ਹੀ ਮੌਜਾਂ।
ਹੂੰ। ਆਹ।
ਹਾਂ, ਕਿੰਨੀ ਤਗੜੀ ਗੱਲ ਆ।
ਜੇ ਆਪਾਂ ਨੇ ਖੇਚਲ ਨਾ ਕਰੀ, ਜੇ ਰੇਹੜੀ ਵਾਲੇ ਤੋਂ, ਫੇਰੀ ਵਾਲੇ ਤੋਂ ਬੂਟਾ ਲੈ ਲਿਆ, ਹੁਣ ਸੌਖੇ ਆ, ਮੁੜ ਕੇ ਫਿਰ ਬਾਜ਼ਾਰੋਂ ਹੀ ਫਰੂਟ ਖਰੀਦਣਾ ਜੀ ਤੁਸੀਂ, ਮੋਟਾ ਜਿਹਾ ਗੱਲ ਹੈ, ਆਪਣੇ ਖਾਣ ਨੂੰ ਵੀ
ਆਪਣੇ ਖਾਣ ਨੂੰ ਵੀ, ਅਸੀਂ ਤਾਂ ਲੋਕਾਂ ਨੂੰ ਖਿਲਾਉਣ ਨੂੰ ਫਿਰਦੇ ਸੀ।
ਇਹਦਾ ਮਤਲਬ ਫਿਰ ਦਰਖਤ ਹੀ ਰਹਿ ਜੂ।
ਦਰਖਤ ਹੀ ਰਹਿ ਜੂਗਾ। ਫਿਰ ਤੁਸੀਂ ਕਹੋਗੇ ਡਾਕਟਰ ਸਾਹਿਬ ਛਾਂ ਹੀ ਦੰਦਾ, ਇਹ ਫਲ ਤਾਂ ਦੰਦਾ ਨਹੀਂ, ਤੇ ਨਾ ਕਟਾਉਣ ਜੋਗੇ ਨਾ ਖਾਣ ਜੋਗੇ।
ਅੱਛਾ
ਇਸ ਕਰਕੇ ਅਪੀਲ ਆ ਸਾਡੀ ਕਿ ਸਮਾਂ ਢੁਕਵਾਂ ਆ ਰਿਹਾ, ਬਹੁਤੀ ਕਾਹਲੀ ਵੀ ਨਾ ਕਰੋ। ਅਗਸਤ, ਸਤੰਬਰ, ਅਕਤੂਬਰ ਇਹ ਬਹੁਤ ਵਧੀਆ ਸੀਜ਼ਨ ਆ, ਮਹੀਨੇ ਹੈ। ਉਦੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਰਿਆੜ ਸਾਹਿਬ ਇਹ ਰੀਜਨਲ ਅਸੀਂ ਨਰਸਰੀਆਂ ਖੁੱਲੀਆਂ ਹੋਈਆਂ।
ਜੀ।
ਜੇ ਪਟਿਆਲੇ ਕੋਲ ਦਾ ਭਾਈ ਬਹਾਦਰਗੜ੍ਹੋਂ ਲੈ ਲਓ, ਜੇ ਇੱਧਰ ਹੁਸ਼ਿਆਰਪੁਰ ਕੋਲ ਦਾ ਤਾਂ ਸਾਡੇ ਬੱਲੋਵਾਲ ਸੌਂਕੜੀ ਤੋਂ ਲੈ ਲਓ, ਗੁਰਦਾਸਪੁਰ ਵਾਲੇ ਗੁਰਦਾਸਪੁਰ ਤੋਂ ਲੈ ਲੈਣ, ਉਹ ਤੋਂ ਬਾਅਦ ਬਠਿੰਡੇ ਵਾਲੇ ਅਬੋਹਰ ਤੋਂ ਲੈ ਲੈਣ, ਜਾਂ ਸਾਡੇ ਜਿਹੜੇ ਲੁਧਿਆਣੇ ਦੇ ਨੇੜੇ ਯੂਨੀਵਰਸਿਟੀ ਤੋਂ ਲੈਣੇ, ਜਾਂ ਸਾਡੀ ਲਾਡੋਵਾਲ ਨਰਸਰੀ ਹੈ।
ਗੁਰਦਾਸਪੁਰ ਤੋਂ ਲੈ ਲੈਣ ਜੀ।
ਜੀ।
ਮਤਲਬ ਘਰ ਘਰ ਏਰੀਏ ਏਰੀਏ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਚੰਗੇ ਫਲ ਜਿਹੜੇ ਅਸੀਂ ਸਾਲਾਂ ਦੀ ਖੋਜ ਬਾਅਦ, ਤਕਨੀਕ ਬਾਅਦ ਤਿਆਰ ਕਰਦੇ ਹਾਂ। ਤੇ ਮੈਂ ਇੱਕ ਦਿਨ ਦੇਖਦਾ ਸੀ 110-15 ਵੈਰਾਈਟੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀਆਂ ਵੱਖ-ਵੱਖ ਫਲਾਂ ਦੀਆਂ।
ਵਾਹ ਜੀ।
ਵਾਹ।
ਜੋ ਤੁਹਾਡੀ ਲੋੜ ਹੈ, ਤੁਸੀਂ ਚੂਪਣੇ ਵਾਲਾ ਅੰਬ ਲਾਉਂਦੇ ਆ ਉਹ ਵੀ ਮਿਲਦਾ, ਤੁਸੀਂ ਕੱਟਣੇ ਵਾਲਾ ਅੰਬ ਖਾਂਦੇ ਹੋ ਉਹ ਵੀ ਮਿਲਦਾ, ਤੁਸੀਂ ਲਾਲ ਅਮਰੂਦ ਲੈਣਾ ਉਹ ਵੀ ਮਿਲਦਾ, ਤੁਸੀਂ ਕਿੰਨੂ ਬਿਨਾਂ ਬੀਜਾਂ ਤੋਂ ਲੈਣਾ ਉਹ ਵੀ ਮਿਲਦਾ।
ਹੂੰ ਆ ਜੀ। ਹੂੰ
ਇਸ ਕਰਕੇ ਆਓ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਹੜੇ 'ਚ, ਉਹਨਾਂ ਦੇ ਸਟੇਸ਼ਨਾਂ ਤੇ ਜਾਓ ਤੇ ਖੇਚਲ ਜ਼ਰੂਰ ਕਰ ਲਓ, ਤੇ ਇੱਕ ਦੋ ਬੂਟੇ ਲਾ ਦੂੰਗੇ ਤਾਂ ਤੁਸੀਂ ਆਪਣੇ ਪੁੱਤ ਪੋਤਿਆਂ ਤੱਕ ਉਹ ਫਲ ਖਾ ਸਕਦੇ ਹੋ।
ਹੂੰ ਅੱਛਾ ਡਾਕਟਰ ਸਾਹਿਬ, ਲਾਉਣ ਦੀ ਗੱਲ ਇਹ ਹੈ ਵੀ ਜਿੱਦਾਂ ਹੁਣ ਬਰਸਾਤਾਂ ਚੱਲ ਰਹੀਆਂ ਜਾਂ ਬਰਸਾਤਾਂ ਤੋਂ ਬਾਅਦ ਕੋਈ ਇਹੋ ਜਿਹੀਆਂ ਹੋਰ ਸਾਵਧਾਨੀਆਂ ਜਾਂ ਸਰਵੇਖਣ ਜਿਹੜਾ ਬਾਗਬਾਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ, ਜਿਹ ਤੋਂ ਪਤਾ ਲੱਗ ਜਾਏ ਵੀ ਕੋਈ ਸਮੱਸਿਆ ਜਿਹੜੀ ਹਲੇ ਆਈ ਨਹੀਂ, ਆਉਣ ਵਾਲੀ ਹੈ, ਕਿਹੜੀ ਕਿਹੜੀ ਉਹ ਸਾਵਧਾਨੀ ਹੋਰ ਵਰਤਣ ਤੇ ਕਿਹੋ ਜਿਹਾ ਸਰਵੇਖਣ ਕਰਨ?
ਕਿਆ ਬਾਤ।
ਹਾਂ, ਇੱਕ ਸਾਵਧਾਨੀ ਖਾਸ ਕਰਕੇ ਸਾਡਾ ਕਿੰਨੂ ਜਿਹੜੀ ਮੇਨ ਫਸਲ ਹੈ ਉਹਦੇ ਵਿੱਚ ਮੈਂ ਹੋਕਾ ਦੇਣਾ ਚਾਹੁੰਦਾ ਕਿ ਸਾਡਾ ਕਿੰਨੂ ਬਹੁਤ ਜਿਹੜਾ ਸਾਨੂੰ ਮੁਨਾਫਾ ਦੇ ਰਿਹਾ ਕਿਸਾਨ ਵੀਰਾਂ ਨੂੰ, ਉਹਦੇ ਵਿੱਚ ਅਸੀਂ ਬੇਲੋੜੀ ਖਾਦ ਬਰਸਾਤਾਂ ਤੋਂ ਬਾਅਦ ਨਾ ਪਾਈਏ।
ਹੂੰ ਹੂੰ ਅੱਛਾ।
ਉਹਦਾ ਕਾਰਨ ਹੈ ਰਿਆੜ ਸਾਹਿਬ ਇੱਕ, ਉਹਦੇ ਨਾਲ ਸਾਡਾ ਕਿੰਨੂ ਹਰਾ ਰਹਿ ਜਾਂਦਾ।
ਹੂੰ
ਜਿਹੜਾ ਹਰਾ ਹੈ ਕਿੰਨੂ ਉਹ ਮੰਡੀ 'ਚ ਵਿਕਦਾ ਨਹੀਂ, ਫਿਰ ਕਿਸਾਨ ਵੀਰ ਕਹਿੰਦੇ ਆ ਕਿ ਸਾਡਾ ਪੀਲਾ ਨਹੀਂ ਹੋਇਆ, ਪੱਕਿਆ ਨਹੀਂ।
ਹੂੰ ਹੂੰ
ਤੇ ਇੱਕ ਤਾਂ ਬੇਲੋੜੀ ਖਾਦ ਨਾ ਪਾਉਣ। ਇੱਕ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਜਿਵੇਂ ਰਿਆੜ ਸਾਹਿਬ ਨੇ ਦੱਸਿਆ ਅਸੀਂ ਕਿਤਾਬ 'ਚ ਛਪਾਏ ਹੋਏ ਆ, ਹਰੇਕ ਫਸਲ ਦਾ ਹਰੇਕ ਬੂਟੇ ਦਾ ਇੱਕ ਕਿਤਾਬ 'ਚ ਮੁਤਾਬਕ ਸਾਨੂੰ ਜਿਹੜੀ ਖਾਦ ਖੁਰਾਕ ਪਾਉਣੀ ਚਾਹੀਦੀ ਹੈ।
ਆਹ ਆਹ
ਤੇ ਅਖੀਰ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਬੂਟੇ ਦੀ ਲੋੜ ਖੇਤ ਵਿੱਚ ਜਾ ਕੇ ਪਤਾ ਲੱਗਣੀ ਹੈ।
ਪਤਾ ਲੱਗਦੀ ਆ।
ਹਾਂ ਬਿਲਕੁਲ ਜੀ,
ਦੇਖੋ ਗੱਲ ਜਿਹੜੀ ਆ ਵੀ ਸਾਰਾ ਕੁਝ ਜੇ ਅਸੀਂ ਮਾਹਰਾਂ ਦੀ ਰਾਏ ਦੇ ਹਿਸਾਬ ਨਾਲ ਚੱਲਾਂਗੇ ਤੇ ਭਾਈ ਸਾਡਾ ਜਿਹੜਾ ਝਾੜ ਆ ਉਹ ਵੀ ਵਧੂਗਾ, ਘਰ 'ਚ ਵੀ ਖੁਸ਼ਹਾਲੀ ਆਊਗੀ।
ਹਾਂ ਵਧੂਗਾ ਜੀ, ਬਿਲਕੁਲ ਜੀ।
ਤੇ ਬਾਕੀ ਜਿਹੜੀ ਗੱਲ ਆ ਵੀ ਉੱਪਰ ਨੂੰ ਵੀ ਦੇਖਦੇ ਰਹਿਣਾ ਚਾਹੀਦਾ ਵੀ ਬਾਬਾ ਅੱਜ ਅੱਗ ਸਿੱਟਣ ਗਿਆ ਕਿ ਮੀਂਹ ਭਰਾਉਂਦਾ।
ਮੈਨੂੰ ਲੱਗਦਾ ਮੌਸਮ ਆਇਆ ਲੱਗਦਾ।
ਤਾਪਮਾਨ ਆਇਆ ਜੇ ਕਹੋ ਤਾਂ ਸੁਣਾਈਏ ਰਿਆੜ ਸਾਹਿਬ।
ਸੁਣਾਓ ਜੀ, ਸੁਣਾਓ ਜੀ, ਸੁਣਾਓ ਜੀ।
ਤਾਪਮਾਨ ਹੈ ਜੀ ਅੱਜ ਇੱਦਾਂ ਰਿਹਾ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ। ਜਲੰਧਰ ਵੱਧ ਤੋਂ ਵੱਧ ਤਾਪਮਾਨ 29 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 25.7 ਡਿਗਰੀ ਸੈਲਸੀਅਸ। ਗੁਰਦਾਸਪੁਰ ਵੱਧ ਤੋਂ ਵੱਧ ਤਾਪਮਾਨ 31 31 ਡਿਗਰੀ ਸੈਲਸੀਅਸ ਤੇ 25.5 ਘੱਟ ਤੋਂ ਘੱਟ, ਫਿਰੋਜ਼ਪੁਰ 39.2 ਵੱਧ ਤੋਂ ਵੱਧ ਤੇ 26.3 ਘੱਟ ਤੋਂ ਘੱਟ, ਪਟਿਆਲਾ ਵੱਧ ਤੋਂ ਵੱਧ ਤਾਪਮਾਨ 29.8 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 26.7, ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 29.1 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 25.8 ਡਿਗਰੀ ਸੈਲਸੀਅਸ, ਬਠਿੰਡਾ ਵੱਧ ਤੋਂ ਵੱਧ ਤਾਪਮਾਨ ਅੱਜ ਰਿਆੜ ਸਾਹਿਬ 28.2 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 24.4 ਡਿਗਰੀ ਸੈਲਸੀਅਸ। ਤੇ ਆਉਣ ਵਾਲੇ ਸਮੇਂ 'ਚ ਰਿਆੜ ਸਾਹਿਬ ਜੋ ਮਹਿਕਮੇ ਵਾਲਿਆਂ ਨੇ ਖਬਰ ਭੇਜੀ ਆ, ਉਹ ਕਹਿੰਦੇ ਜੀ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ।
ਹੋ ਸਕਦਾ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਆਪਣੇ ਸੁਝਾਅ ਤੁਸੀਂ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਖਤ ਪਾ ਸਕਦੇ ਹੋ। ਪਤਾ ਸਾਡਾ ਤੁਸੀਂ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ। ਜਿਹੜਾ ਅਸੀਂ ਇੱਕ ਫਸਲੀ ਚੱਕਰ ਅਪਣਾਇਆ ਹੋਇਆ, ਉਹ ਤੋਂ ਬਾਹਰ ਨਿਕਲੀਏ। ਬਾਗ ਇੱਕ ਬਹੁਤ ਵਧੀਆ ਬਦਲ ਹੈ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ ਹਿੰਦ, ਜੈ ਹਿੰਦ।